ਲੈ ਆਏ ਨੱਕ ਨੁੱਕ ਸਾਫ਼ ਕਰਕੇ ਰੱਖਦੇ ਨੇ ਬਾਈ। ਸਾਰੀ ਮੰਡੀ ਦਾ ਸ਼ਿੰਗਾਰ ਹੈ ਝੋਟੀ। ਲੈ ਲੈ ਵੀ ਨੀਲੀ ਰਾਵੀ ਦਾ ਮੂੰਹ ਦਿਖਾ ਦੇ ਇੱਧਰ ਨੂੰ ਕਰਕੇ, ਦਿਖਾ ਦੇ ਦਿਖਾ ਦੇ। ਆਓ ਯਾਰ, ਲੈ ਬਈ ਲੈ ਫੜ ਲਓ। ਅੱਜ ਤਰੀਕ ਤੇਈ ਮਹੀਨਾ ਦੂਜਾ, ਮਾਨਸਾ ਮੰਡੀ ਤੇ ਆਏ ਆ, ਦਿਖਾਉਂਦੇ ਆ ਤੋਕੜ ਗੱਬਣ ਸੱਜਰ ਸੂਈਆਂ ਮੰਦੇ ਠੰਡੇ ਸਭ ਦਿਖਾਵਾਂਗੇ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟਾਂ ਦੇ ਵਿੱਚ ਦੱਸੋ ਵੀਡੀਓ ਕਿਵੇਂ ਲੱਗੀ ਤੇ ਕਿਹੋ ਜਿਹੀ ਰਹੀ। ਲੈ ਵੀਰੇ ਮਾਨਸਾ ਮੰਡੀ ਤੋਂ ਸਿਰਾ ਮੱਝ ਹੈ, ਇੱਕੋ ਪੀਸ ਦੇਖਣ ਲਾਇਕ ਹੈ। ਤੇ ਕੈਮਰਾ ਕੂਮਰਾ ਮਾਰਦੇ ਸਮਾਰ ਕੇ ਮੁੰਡਿਆ, ਦੱਸਦੇ ਆ ਬਾਈਆਂ ਨਾਲ ਡਿਟੇਲ ਪੁੱਛ ਕੇ। ਰੰਗ ਬੜਾ ਸਾਫ ਹੈ, ਇੱਕ ਤਾਂ ਕਾਲੇ ਰੰਗ ਦਾ ਬਿਲਕੁਲ ਜਮਾ ਫੀਮ ਵਰਗਾ ਰੰਗ ਹੈ ਤੇ ਕੈਮਰੇ ਤੋਂ ਬਾਹਰ ਨਿਕਲਦੀ ਹੈ ਤੇ ਸ਼ਿੰਗਾਰ ਹੈ ਸਾਰੀ ਅੱਜ ਮਾਨਸਾ ਮੰਡੀ ਦਾ। ਮੋੜ ਲਿਆ ਵੀਰੇ, ਹੋਰ ਦਾ ਕੈਮਰਾ ਥੱਲੇ ਮਾਰਦੇ ਭਾਈ ਮੁੰਡਾ, ਦਿਖਾ ਦੇ ਕਿਰਾਂ ਸਮਾਰ ਕੇ। ਤੇ ਪੁੱਛਦੇ ਆ ਬਾਈਆਂ ਤੋਂ ਕਿਹੜੇ ਪਿੰਡੋਂ ਆਏ ਹੋ, ਕਿੰਨਾ ਦੁੱਧ ਹੈ ਤੇ ਕਿਵੇਂ ਸੂਏ ਆ, ਸਾਰੀ ਡਿਟੇਲ, ਕੀ ਰੇਟ ਆ, ਕੀ ਭਾਅ ਭੰਤਾ ਇਹਦਾ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਲੈ ਬੰਨ ਲਾ ਵੀਰੇ ਉੱਤੇ ਤੇ ਸਾਰੀ ਡਿਟੇਲ ਪੁੱਛ ਕੇ ਦੱਸਦੇ ਆ ਬਾਈ ਨਾਲ ਕਿ ਕਿੱਥੋਂ ਆਏ ਨੇ। ਰੰਗ ਬੜਾ ਸਾਫ ਆ ਮੱਝ ਦਾ। ਤੇ ਆ
ਦੁੱਧ ਘਾਣ ਤਾਂ ਪੰਜ
ਲੈ
ਤੁਸੀਂ ਤਾਂ ਕੈਮਰਾ ਤਾਂ ਲਾ ਕੇ ਢੂਹੇ ਤੇ ਦਿਖਾਈ ਮੁੰਡਾ ਅਗਲਾ ਮੈਂ ਤੁਹਾਨੂੰ।
ਬਾਰਾਂ ਕਿਲੋ
ਹਾਂ ਜ਼ਬਰਦਸਤ ਆ ਵੈਸ।
ਕੈਮਰੇ ਉੱਧਰ ਬਣਾ ਲੈਣਾ ਰਹਿੰਦਾ।
ਸਤਿ ਸ੍ਰੀ ਅਕਾਲ ਬਾਈ, ਇੱਧਰ ਕਰ ਮੂੰਹ, ਇੱਧਰ ਮਾਰ ਮੁੰਡਾ ਕੈਮਰਾ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਛੀਨਾ ਤੋਂ ਜੀ, ਕਾਸ਼ਮਪੁਰ ਛੀਨਾ ਜੀ।
ਕਿੱਥੋਂ ਜੀ?
ਕਾਸ਼ਮਪੁਰ ਸੀਨਾ।
ਕਾਸ਼ਮਪੁਰ ਛੀਨਾ।
ਅੱਛਾ ਠੀਕ ਹੈ। ਇਹ ਕਿੰਨੇ ਸੂਏ ਆ ਝੋਟੀ?
ਤੀਜੇ ਸੂਏ ਜੀ।
ਤੀਜੇ ਸੂਏ ਝੋਟੀ।
ਤੀਜੇ ਸੂਏ।
ਹਾਂਜੀ।
ਇਹ ਟੀਕੇ ਦੀ ਆ ਮੱਝ ਕ ਸਾਂਝ ਦੀ ਆ?
ਇਹ ਤਾਂ ਜੀ ਲਿਆਂਦੀ ਸੀ ਹਿਸਾਰ ਤੋਂ, ਪਹਿ- ਪਹਿਲਾਂ ਲਿਆਂਦੀ ਸੀ ਇਹ।
ਹਿਸਾਰ ਤੋਂ ਲਿਆਂਦੀ ਸੀ। ਇਹ ਤਾਂ ਮੈਂ ਕਿਹਾ ਰੰਗ ਦਾ ਜਹਾ- ਸਾਰੀਆਂ ਮੈਸਾਂ ਨੂੰ ਰੰਗ ਦਾ ਫਰਕ ਹੈ, ਕਾਲੇ ਰੰਗ ਚ
ਮੋਹਰਾ ਨਸਲ ਦੀ ਹੈ।
ਹਾਂਜੀ ਹਾਂ, ਮੋਹਰਾ ਨਸਲ ਦੀ ਹੈ ਜੀ।
ਮੋਹਰਾ ਪਿਓਰ ਹੈ।
ਹਾਂਜੀ, ਆ ਦੇਖ।
ਠੀਕ ਹੈ। ਕਿੰਨੇ ਸੂਏ ਆ ਹੁਣ?
ਤੀਜੇ ਸੂਏ ਜੀ।
ਤੀਜੇ ਸੂਏ ਆ। ਹੁਣ ਦੁੱਧ ਕਿੰਨਾ?
ਹੁਣ ਤਾਂ ਜੀ ਇਹ ਹਜੇ ਸੂਈ ਨੂੰ ਪੰਜ ਪੰਜ ਦਿਨ ਹੋਏ ਨੇ, ਬਾਰਾਂ ਬਾਰਾਂ ਤੇਰਾਂ ਲੀਟਰ ਦੁੱਧ ਖੜਾ ਜੀ।
ਬਾਰਾਂ ਤੇਰਾਂ ਲੀਟਰ।
ਹਾਂ,
ਉਮੀਦ ਕਿੱਥੋਂ ਤੱਕ ਹੈ ਵੀ ਕਿੰਨੇ ਤੱਕ ਦਊ?
ਇਹ ਅਠਾਰਾਂ ਵੀਹ ਲੀਟਰ ਤੱਕ ਦੁੱਧ ਦੇ।
ਅਠਾਰਾਂ ਵੀਹ ਲੀਟਰ ਦਊ।
ਹਾਂ ਹਾਂਜੀ, ਕੱਟਾ ਜੀ।
ਤੇ ਆਹ ਕੱਟਰੂ ਇਹਦਾ ਕੱਟਾ ਕਿ ਕੱਟੀ ਆ ਮਗਰ ਦਿਖਾ ਦੇ।
ਕੱਟਾ ਜੀ ਕੱਟਾ।
ਲੈ ਵੀ ਕੱਟਾ ਵੀ ਜ਼ਬਰਦਸਤ ਆ ਬਾਈ, ਐ ਨੀ ਵੀ ਮਰੂ ਜਾ ਹੋਵੇ। ਤੇ ਰੇਟ ਦਾ ਅਹ, ਦੱਸ ਦੇ ਹੁਣ ਕਿੰਨਾ ਇਹਦਾ।
ਢਾਈ ਲੱਖ ਜੀ।
ਢਾਈ ਲੱਖ।
ਹਾਂਜੀ, ਦੇ ਲੈਣ, ਬਸ ਦੇ ਲੈਣ ਵਾਲਾ ਕੰਮ ਹੀ ਹੈ ਜੀ ਇਹ।
ਦੇਣ ਲੈਣ ਮੌਕੇ ਤੇ ਦੇਣ ਲੈਣ ਵਾਲਾ ਗੱਲ ਹੀ ਆ।
ਹਾਂਜੀ,
ਮੋਬਾਈਲ ਨੰਬਰ ਬੋਲ ਦੇ ਆਪਣਾ
ਅਠਾਨਵੇਂ ਇੱਕ ਪਚਵੰਜਾ ਛਿਆਹਠ ਦੋ ਛਪੰਜਾ, ਅਠਾਨਵੇਂ ਇੱਕ ਪਚਵੰਜਾ ਛਿਆਹਠ ਦੋ ਛਪੰਜਾ।
ਇੱਕ ਵਾਰੀ ਫੇਰ ਬੋਲ ਦਿਓ। ਠੀਕ ਆ, ਬਾਈਆਂ ਨਾਲ ਸੰਪਰਕ ਕਰਿਓ। ਮੱਝ ਬਕਿਆਊ ਆ ਬਾਈ ਕੋਲੇ, ਬਿਲਕੁਲ ਸਿਰਾ ਮੱਝ ਆ। ਤਾਂ ਦਿਖਾ ਦੇ ਇੱਕ ਵਾਰੀ ਫੇਰ। ਹੂੰ ਰੰਗ ਰੰਗ ਬਹੁਤ ਸਾਫ ਆ ਯਾਰ। ਹੂੰ ਸ਼ਾਰਟ ਬਣਾਉਣਾ ਬਣਾ ਲੈ। ਠੀਕ ਹੈ। ਲੈ ਬਾਈ ਦਿਖਾਉਂਦੇ ਆ ਬਹਿੜ ਮਾਨਸਾ ਮੰਡੀ ਤੇ ਆਈ ਹੈ। ਡਿਟੇਲ ਪੁੱਛਦੇ ਆ ਕਿ ਕਿਵੇਂ ਸੂਏ ਆ, ਕਿਹੜੇ ਟੀਕੇ ਦੀ ਹੈ, ਕਿੰਨੇ ਲੀਟਰ ਦੁੱਧ ਹੈ, ਕੀ ਭਾਅ ਭਾਰਤਾ ਮੰਗੂ ਤੇ ਕਿਹੜਾ ਪਿੰਡ ਆ, ਸਾਰੀ ਡਿਟੇਲ ਦੱਸਾਂਗੇ। ਤੇ ਮੋੜ ਲਿਆ ਬਾਈ, ਤੋਰ ਤਰ ਕੇ ਦਿਖਾ ਦਈਏ। ਤੇ ਮੋੜ ਲਿਆ ਮੋੜ ਲਿਆ, ਆ ਜਾਂਦੇ ਇੱਥੇ ਮਾਰ ਦੇ ਮਾੜਾ ਜਿਹਾ ਕੈਮਰਾ। ਲੇਵਾ ਲੂਆ ਦਿਖਾ ਦੇ ਮਾਰ ਕੇ ਗੌਰ ਨਾਲ। ਪੁੱਛਾਂਗੇ ਬਾਈ ਤੋਂ ਡਿਟੇਲ ਸਾਰੀ।
ਦਿਖਾ ਦੇ ਸਮਾਰ ਕੇ, ਦੂਰੋਂ ਦਿਖਾ ਦੇ, ਸਾਰੀ ਡਿਟੇਲ ਦਿਖਾ ਦੇ। ਬਾਈ ਤੋਂ ਪੁੱਛਦੇ ਆ ਕੀ ਭਾਅ ਭਾਂਤਾ ਕਰਦਾ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਠੀਕ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਸੁਨਾਮ ਤੋਂ ਜੀ।
ਸੁਨਾਮ ਤੋਂ ਆਏ ਹੋ?
ਹਾਂਜੀ।
ਅੱਛਾ, ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਹੋ ਗਏ ਚੌਦਾਂ ਦਿਨ ਸੂਈ ਨੂੰ।
ਚੌਦਾਂ ਦਿਨ ਹੋ ਗਏ ਸੂਈ ਨੂੰ। ਮਗਰ ਬੱਚੀ ਆ ਬੱਚਾ?
ਬੱਚਾ ਜੀ, ਬੱਚਾ।
ਅੱਛਾ, ਤੇ ਕੈ ਲੀਟਰ ਦੁੱਧ ਹੈ?
ਹਾਂਜੀ। ਦੁੱਧ ਪੰਦਰਾਂ ਕਿਲੋ ਤਿਆਰ ਹੈ ਜੀ।
ਪੰਦਰਾਂ?
ਹਾਂਜੀ।
ਕਿੰਨੇ ਸੂਏ ਹੂ?
ਦੂਜਾ ਸੂਆ ਜੀ।
ਦੂਜੇ ਸੂਏ, ਪੰਦਰਾਂ ਲੀਟਰ ਦੁੱਧ ਤਿਆਰ। ਕੀ ਭਾਅ ਭਾਂਤਾ ਮੰਗਦਾ?
ਸੱਠ ਹਜ਼ਾਰ ਰੁਪਏ ਮੰਗਦੇ ਜੀ।
ਸੱਠ ਹਜ਼ਾਰ ਮੰਗਦਾ।
ਹਾਂਜੀ।
ਤੇ ਲੈਣ ਦੇਣ ਕਿੱਥੋਂ ਤੱਕ?
ਲੈਣ ਦੇਣ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਛੋਟ ਕਰ ਦੋਗੇ?
ਹਾਂਜੀ ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਇਕਿਆਸੀ ਇੱਕੀ ਚਾਰ ਸੌ ਬੱਤੀ।
ਅਠਾਨਵੇਂ ਸੱਤ ਸੌ ਇਕਿਆਸੀ ਇੱਕੀ ਚਾਰ ਸੌ ਬੱਤੀ। ਤੇ ਐਚ ਐਫ?
ਹਾਂਜੀ।
ਅੱਛਾ, ਤੇ ਇਹ ਇਹਦਾ ਬ- ਭਰਾ ਹੀ ਟੀਕਾ ਕ ਬ- ਬੱਚੂ ਦਾ ਟੀਕੇ ਦਾ ਹੈ?
ਹਾਂਜੀ, ਟੀਕੇ ਦਾ ਜੀ, ਟੀਕੇ ਦਾ।
ਇਹ ਵੀ ਇਸੇ ਦੇ ਸੀ?
ਹਾਂਜੀ।
ਅ, ਠੀਕ ਹੈ, ਬਾਈ ਨਾਲ ਸੰਪਰਕ ਕਰਿਓ, ਮੋਬਾਈਲ ਨੰਬਰ ਬਾਈ ਨੇ ਬੋਲਤਾ। ਤੇ ਦਿਖਾ ਦਿਓ ਕਿਰਾ ਇੱਕ ਵਾਰ ਫੇਰ ਦਿਖਾ ਦਿਓ। ਕੱਟ ਦਿਓ। ਜਾਣਕਾਰੀ ਲਈ ਦੱਸ ਦਈਏ, ਸਾਢੇ ਬਹੱਤਰ ਦੀ ਮੱਝ ਹੋ ਗਈ ਇਹ ਮਾਨਸਾ ਮੰਡੀ ਤੇ ਅੱਜ ਦੇ ਰੇਟਾਂ ਦੇ ਵਿੱਚ ਸਾਢੇ ਬਹੱਤਰ ਦੀ ਆ। ਦੁੱਧ ਕਿੰਨੇ ਲੀਟਰ ਚ ਬਾਈ ਇਹਦਾ?
ਦੁੱਧ ਦਸ ਕਿਲੋ ਹੈ।
ਦਸ ਕਿਲੋ। ਕਿੰਨੇ? ਦਸ ਤੋਂ ਬਾਹਰ ਹੀ ਹੋਊਗਾ। ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ।
ਇੱਕ ਮਹੀਨੇ ਦੀ ਸੂਈ ਆ?
ਮੈਂ ਸੂਈ ਨੂੰ ਹੋ ਗਏ ਦੋ ਮਹੀਨੇ।
ਦੋ ਮਹੀਨੇ ਮੰਗੂ ਹੋ ਗਏ। ਹੈਂ। ਇਹ ਗੱਭਣ ਤਾਂ ਨਹੀਂ ਸੀ?
ਗੱਭਣ ਨਹੀਂ ਹੈਗੀ।
ਗੱਭਣ ਨਹੀਂ ਹੈਗੀ, ਠੀਕ ਆ। ਇਹ ਅੱਜ ਦੇ ਰੇਟ ਨੇ ਜੀ ਮਾਨਸਾ ਮੰਡੀ ਤੇ। ਲੈ ਤੋਰ ਕੇ ਦਿਖਾ ਦੇ ਬਾਈ ਮਾੜਾ ਜਿਹਾ, ਮੱਝ ਆਈ ਆ ਜੀ।
ਲਓ ਲਓ ਜੀ।
ਛੋਟੇ ਜਿਹੇ ਕੱਦ ਦੀ ਜਮਾ ਬਿਲਕੁਲ ਇੱਕ ਮਜ਼ਾਕ ਜਿਹਾ ਹੀ ਆ। ਦੁੱਧ ਪੁੱਛਦਾ ਬਾਈ ਤੋਂ ਕੈ ਲੀਟਰ ਹੈ ਤੇ ਕਿੱਥੋਂ ਆਇਆ, ਸਾਰੀ ਡਿਟੇਲ। ਤੇ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕਿਹੜੇ ਪਿੰਡੋਂ ਆਏ ਹੋ?
ਦਲਗੇ ਵਾਲੀ ਤੋਂ ਆਏ ਆ ਜੀ।
ਦਲੀਆਲ ਤੋਂ?
ਹਾਂਜੀ।
ਠੀਕ ਆ, ਮਾਨਸਾ ਦੇ ਲਵੀ ਆ ਤਾਂ ਹਨਾ?
ਹਾਂਜੀ ਹਾਂ, ਮਾਨਸਾ ਦੇ ਰਵੇ।
ਹੂੰ, ਤੇ ਕਿੰਨੇ ਸੂਏ ਆ ਇਹ?
ਇਹ ਪਹਿਲਾ ਸੂਆ ਕੱਟੀ ਹੈ ਜੀ।
ਪਹਿਲਾ ਸੂਆ?
ਹਾਂਜੀ।
ਕਿੰਨੀ ਉਮਰ ਦੀ ਹੋ ਗਈ ਭਲਾ ਇਹ?
ਉਮਰ ਦੀ ਇਹ ਜੀ ਸਾਢੇ ਤਿੰਨ ਸਾਲ ਦੀ ਹੋ ਗਈ।
ਸਾਢੇ ਤਿੰਨ ਸਾਲ ਦੀ?
ਹਾਂਜੀ।
ਥੋੜੀ ਜਿਹੀ ਲੱਸੀ ਆ ਨਾ?
ਥੋੜੀ ਜਿਹੀ ਲਿੱਛੀ ਹੈਗੀ।
ਕੈ ਲੀਟਰ ਦੁੱਧ ਆ ਹੁਣੇ ਥੱਲੇ?
ਦੁੱਧ ਇਸ ਟਾਈਮ ਜੀ ਸੱਤ ਲੀਟਰ ਦੁੱਧ ਹੈਗਾ ਗਾ।
ਸੱਤ ਲੀਟਰ। ਤੇ ਆ ਕੱਟੀ ਆ ਮਗਰ ਕਿ ਕੱਟਾ ਇਹਦੇ?
ਹਾਂਜੀ। ਮਗਰ ਕੱਟੀ ਹੈ ਜੀ।
ਕੱਟੀ ਆ?
ਹਾਂਜੀ।
ਸੂਈ ਵੀ ਮਹੀਨੇ ਤੋਂ ਉੱਤੇ ਆ?
ਇਹ ਸੂਈ ਨੂੰ ਸਮਝ ਲਓ ਹੋ ਗਏ ਦੋ ਮਹੀਨੇ ਹੋ ਗਏ।
ਦੋ ਮਹੀਨੇ?
ਹਾਂਜੀ।
ਤੇ ਤੂੰ ਗੱਬਣ ਦਾ ਆਈ, ਗੱਬਣ ਕਿੰਨੇ ਚਿਰ ਦੀ ਆ?
ਗੱਭਣ ਇਹ ਹੈਗੀ ਆ ਮਹੀਨੇ ਦੀ।
ਮਹੀਨੇ ਦੀ?
ਹਾਂਜੀ।
ਚੈੱਕ ਚੁੱਕ ਤਾਂ ਨਹੀਂ ਕਰਾਈ?
ਚੈੱਕ ਨਹੀਂ ਕਰਾਈ ਜੀ।
ਤੇ ਉਹ ਮਹੀਨੇ ਦੀ ਗੱਬਣ ਹੈ?
ਹਾਂ।
ਠੀਕ ਆ, ਤੇ ਕੀ ਭਾਅ ਭਾਂਤਾ ਮੰਗਦਾ?
ਭਾਅ ਤਾਂ ਸੱਠ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਸੱਠ ਹਜ਼ਾਰ। ਦੁੱਧ ਕਿੰਨਾ ਦੱਸਿਆ ਸੀ?
ਹਾਂਜੀ। ਦੁੱਧ ਸੱਤ ਕਿਲੋ।
ਸੱਤ ਕਿਲੋ।
ਹਾਂਜੀ।
ਦੋਨੇ ਡੰਗਾਂ ਦਾ?
ਦੋਨੇ ਡੰਗਾਂ ਦਾ। ਵਧੀਆ ਠੰਡੀ ਮਿਲਦੀ ਹੈ, ਰਿੰਗ ਕੇ ਮਿਲਦੀ ਹੈ, ਰਿੰਗ ਕੇ ਵਧੀਆ ਮਿਲਦੀ ਹੈਗੀ।
ਠੀਕ ਹੈ। ਹੈ ਭਾਅ ਭਾਂਤਾ?
ਭਾਅ ਭਾਂਤਾ ਬਸ ਹੋਰ ਜੂ ਪਚਵੰਜਾ ਹਜ਼ਾਰ ਦੀ ਛੱਡ ਦਿਆਂਗੇ।
ਪਚਵੰਜਾ ਹੀ ਛੱਡ ਦੋਗੇ?
ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਪਚਾਸੀ ਪੈਂਹਠ ਨੌ ਸੌ ਤੀਹ।
ਠੀਕ ਹੈ ਬਾਈ, ਬਾਈ ਨਾਲ ਸੰਪਰਕ ਕਰਿਓ।
ਹਾਂਜੀ।
ਤਾਂ ਕਹੇ ਜਾ ਰੇਟ ਉਹੀ ਜੀ ਮੱਝ ਦੇਖ ਲਓ, ਕਰ ਲਓ ਚੈੱਕ।
ਕਾਹਨੂੰ ਮੰਗਣਾ ਉਹ ਤਾਂ ਪਚਾਸੀ ਹਜ਼ਾਰ ਦਾ।
ਲੈ ਭਾਈ ਮਾਨਸਾ ਮੰਡੀ ਤੇ ਝੋਟਾ ਵਿਕਣਾ ਆਇਆ ਹੈ ਤੇ ਕਰਦੇ ਆ ਬਾਈਆਂ ਨਾਲ ਗੱਲਬਾਤ, ਕੀ ਭਾਅ ਭਾਂਤਾ ਮੰਗਦੇ ਆ, ਕਿੰਨੀ ਉਮਰ ਹੈ ਤੇ ਕਿੱਥੋਂ ਤੱਕ ਛੱਡਣਗੇ, ਕਿਹੜੀ ਨਸਲ ਹੈ।
ਕਿਵੇਂ ਰੇਸ਼ਮ?
ਨਸਲ ਤਾਂ ਨੱਬੇ ਪਰਸੈਂਟ ਮੋਹਰਾ ਹੀ ਕਹਿ ਦਿੰਦਾ ਹੁਣ ਤਾਂ ਹਰੇਕ ਹੀ।
ਹਾਂ।
ਤੇ ਚਲੋ ਕਰਦੇ ਆ ਬਾਈਆਂ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਕੀ ਹਾਲ ਹੈ?
ਵਧੀਆ ਜੀ ਵਧੀਆ।
ਠੀਕ ਹੈ। ਕਿੰਨੇ ਚਿਰ ਦਾ ਹੋ ਗਿਆ ਹੈ ਬੱਚਾ?
ਇਹ ਚਾਰ ਕੁ ਸਾਲਾਂ ਦੇ ਲਗਭਗ ਹੀ ਹੈ ਬਸ।
ਫਿਰ ਤਾਂ ਛਾਣ ਬਣ ਚੱਲਿਆ।
ਹਾਂ ਹਾਂ ਹਾਂ, ਲਾ ਕੇ ਬਾਈ ਛੱਡਣਾ ਵਾ।
ਛਾਣ ਬਣ ਚੱਲਿਆ। ਠੀਕ ਹੈ, ਛੱਡ ਦਿਓ। ਤੇ ਰਿਕਾਰਡ ਰਿਕੂਟ ਕਿਵੇਂ ਹੈ? ਰਿਕਾਰਡ ਵਧੀਆ, ਅੱਛਾ, ਤੇ ਇਧਰੋਂ ਦਿਖਾ ਦੀ, ਪਿੱਛੋਂ ਮਾਰ ਦੇ ਕੈਮਰਾ ਥੋੜਾ ਜਿਹਾ।
ਪੂਰਾ ਪੂਰਾ ਵਧੀਆ।
ਹੁਣ ਬਾਤ ਲੈ ਲਾ ਕੈਮਰਾ ਕਿਉਂ ਰੁਕਦਾ? ਤੇ ਕਿੱਥੋਂ ਕੁ ਤੱਕ ਮੰਗੇਗਾ ਹੁਣ ਪੈਸਾ ਪੂਸਾ ਤੱਕ ਦੇ?
ਪਚੱਤਰ ਹਜ਼ਾਰ ਦਾ ਦੇ ਦਾਂਗੇ ਮੁੱਲ, ਪਚਾਸੀ ਹਜ਼ਾਰ ਬਾਈ।
ਇਹ ਟੀਕੇ ਦਾ ਸੀ ਕਿ ਸਾਹ ਦਾ ਸੀ?
ਇਹ ਟੀਕੇ ਦਾ ਬਾਈ।
ਟੀਕੇ ਦਾ ਉਹ ਹੈ ਯਾਦ ਟੀਕਾ ਟੂਕਾ?
ਹਾਂ। ਨਹੀਂ ਯਾਦ ਨਹੀਂ ਬਾਈ।
ਭੁੱਲ ਗਏ, ਜੱਟ ਬਾਬੇ ਆਏ ਹੁੰਦੇ, ਭੁੱਲ ਭੁੱਲ ਗਏ।
ਐਵੇਂ ਗੱਪ ਮਾਰੀ ਜਾਈਏ ਫਲਾਨਾ ਤੇ
ਠੀਕ ਹੈ, ਲੈ ਬਾਈਆਂ ਨਾਲ ਸੰਪਰਕ ਕਰਿਓ। ਮੋਬਾਈਲ ਨੰਬਰ ਬੋਲ ਦਿੰਦੇ ਆ, ਮੋਬਾਈਲ ਨੰਬਰ ਦੱਸ ਦੇ ਇੱਕ ਵਾਰੀ।
ਬਾਹਠ ਤਿੰਨ ਤਿਰਾਨਵੇਂ ਬਾਹਠ ਅੱਠ ਸੌ ਬਾਰਾਂ।
ਬਾਹਠ ਤਿੰਨ ਤਿਰਾਨਵੇਂ ਬਾਹਠ ਅੱਠ ਸੌ ਬਾਰਾਂ।
ਬਾਹਠ ਅੱਠ ਸੌ ਬਾਰਾਂ।
ਬਾਈਆਂ ਨਾਲ ਸੰਪਰਕ ਕਰਿਓ। ਠੀਕ ਹੈ, ਚੱਲ ਉਹ ਉਹ ਬਾਈ ਤੋਂ ਲੈ ਤੋਰ ਕੇ ਦਿਖਾ ਦਿਓ।
ਹਾਂ, ਉਹ ਤੋਂ ਕਰਾ ਲਾ ਲੈ।
ਹਾਂ, ਤੋਰ ਲੈ ਦਿਖਾ ਦੇ ਤੋਰ ਕੇ ਇੱਕ ਵਾਰੀ।
ਆ ਲਾ ਲਈ ਬਾਈ ਨੂੰ ਪੁੱਛ ਲਾ, ਉਹ ਦੱਸ ਦੂਗਾ।
ਤੇ ਕਿਵੇਂ ਸੂਆ ਬਾਈ? ਕਿਵੇਂ ਸੂਆ?
ਦੂਜਾ ਜੀ।
ਸੂਆ ਦੂਜਾ।
ਦੂਜਾ, ਦੂਜੇ ਸੂਏ ਆ।
ਹਾਂਜੀ।
ਮਗਰ ਹੈ?
ਬੱਚੀ।
ਅੱਛਾ, ਇਹ ਤੇ ਚਾਰ ਦਿਨ ਹੋਏ ਨਾ ਸੂਈ ਨੂੰ?
ਚਾਰੇ ਚਾਰੇ ਤਾਜੀ ਵੱਲ ਲਾ ਲਓ।
ਕਿਵੇਂ ਸੂਆ?
ਦੂਜਾ ਸੂਆ, ਮੰਗ ਰਿਹਾ ਬੱਚੀ। ਅੱਜ ਚੌ- ਚੌਥਾ ਪੰਜਵਾਂ ਦਿਨ ਸੂਈ ਨੂੰ।
ਮਗਰ ਬੱਚੀ ਆ। ਇਹ ਇਹ ਬੱਚੀ ਕਿਹੜੇ ਟੀਕੇ ਦਾ ਕੋਈ ਹੈ ਨੰਬਰ ਨੰਬਰ ਯਾਦ?
ਨਹੀਂ, ਨੋ ਕੋਲ ਜੀ ਐ ਇੰਨੀ ਉਹ ਜੀ ਫਿਰ ਦੋ
ਆਮ ਹੀ ਹੈ। ਟੀਕਾ ਭਰਾਇਆ ਸੀ? ਟੀਕਾ ਭਰਾਇਆ ਸੀ?
ਹਾਂਜੀ, ਠੀਕ ਆ, ਉਹ ਸਰਕਾਰ ਤੋਂ ਭਰਾਈ ਸਰਕਾਰੀ ਜੋ ਐਵੇਂ ਨਹੀਂ ਪਤਾ ਨਹੀਂ ਕਿਹੜਾ ਭਰਦੇ।
ਬੇਲੜੀ ਹੋ ਗਈ ਨਾ ਕੁਝ।
ਅੱਛਾ, ਆ ਦਿਖਾ ਦੇ, ਬੱਚੀ ਨੂੰ ਦਿਖਾ ਦੇ। ਟੀਕਾ ਭਰਾਇਆ ਸੀ ਬਾਈ ਕਹਿੰਦੇ ਵੀ ਸਾਨੂੰ ਟੀਕੇ ਦਾ ਪਤਾ ਪਤਾ ਨਹੀਂ ਹੈਗਾ ਵੀ ਕਿਹੜਾ ਹੈ ਤੇ ਕੀ ਨੰਬਰ ਸੀ ਟੀਕੇ ਦਾ।
ਅੱਸੀ ਪਰਸੈਂਟ ਬੱਚੀ ਹੈ, ਅੱਸੀ ਪਰਸੈਂਟ।
ਤੇ ਹਾਂ, ਦੁੱਧ ਕਿੰਨੇ ਲੀਟਰ ਹੈ?
ਦੁੱਧ ਬਾਰਾਂ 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 ਮੰਨ ਤੂੰ ਕਰਾਂ।
ਤੇਰਾਂ ਲੀਟਰ, ਬਾਰਾਂ ਮੰਨ ਕੇ ਚੱਲ, ਤੇਰਾਂ ਲੀਟਰ ਬਾਈ ਕਹਿੰਦਾ ਹੈ। ਤੇ ਕੀ ਕੁਛ ਮੰਗੋਗੇ?
ਪਚਵੰਜਾ ਹਜ਼ਾਰ
ਪਚਵੰਜਾ। ਦੇਣ ਲੈਣ ਵਾਲੀ ਗੱਲ, ਦੇਣ ਲੈਣ ਵਾਲੀ ਗੱਲ ਪੰਜਾਹ ਦੀ ਦੇ ਦਾਂਗੇ।
ਹੈ, ਪੰਜਾਹ ਦੀ ਦੇ ਦੇਂਗੇ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦੇ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ।
ਠੀਕ ਹੈ, ਧੰਨਵਾਦ। ਦਿਖਾਉਣੇ ਇੱਕ ਵਾਰੀ ਫੇਰ ਦਿਖਾ ਦਿਓ ਕੈਮਰਾ ਮਾਰ ਕੇ ਸਮਾਰ ਕੇ ਪੂਰਾ ਕੈਮਰਾ। ਠੀਕ ਹੈ ਭਾਈ, ਗਾਈ ਦਿਖਾਉਂਦੇ ਆ ਇੱਕ ਜਮਾ ਛਰਾ ਅਮਰੀਕਨ। ਤੇ ਦੁੱਧ ਕਿੰਨੇ ਲੀਟਰ ਆ ਬਾਈ?
ਬਾਈ ਅਠਾਰਾਂ ਕਿਲੋ ਆ।
ਅਠਾਰਾਂ ਲੀਟਰ ਦੁੱਧ।
ਹਾਂ, ਜਮਾ ਕੰਡੇ ਦਾ ਅਠਾਰਾਂ ਲੀਟਰ ਤਿਆਰ ਆ।
ਅੱਛਾ, ਕਿੰਨੇ ਚਿਰ ਦੀ ਸੂਈ ਹੈ?
ਸੂਈ ਨੂੰ ਅੱਜ ਨੌਂ ਦਿਨ ਹੋ ਗਏ ਵੀਰੇ।
ਨੌ ਦਿਨ।
ਹਾਂਜੀ।
ਤੇ ਇਹਦੀ ਨਸਲ ਕਿਹੜੀ ਆ, ਕੀ ਵੱਜਦੀ ਆ ਇਹ?
ਇਹ ਚੱਪਾ ਵੀ।
ਐਚ ਐਫ।
ਹਾਂਜੀ।
ਠੀਕ ਹੈ, ਤੇ ਕਿੰਨੇ ਸੂਏ ਆ ਇਹ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਬਾਕੀ ਮੂੰਹ ਮਨ ਦਿਖਾ ਦਿਓ, ਬਹੁਤ ਸੁਨੱਖੀ ਮੂੰਹ ਮਨ।
ਠੀਕ ਹੈ, ਤੇ ਦਿਖਾ ਦਿਓ ਮੂੰਹ ਮਾ ਮੱਥਾ ਦਿਖਾ ਦਿਓ ਬਾਈ ਦਾ। ਕਾਇ ਦੰਦ?
ਇਹ ਛਿੱਗੀ ਹੈ ਵੀਰੇ।
ਠੀਕ ਆ।
ਹਾਂਜੀ।
ਠੀਕ ਆ, ਦੂਜੇ ਸੂਏ ਆ।
ਹਾਂਜੀ ਹਾਂਜੀ।
ਦੁੱਧ ਕਿ ਦੁੱਧ ਕਿੰਨਾ ਲੀਟਰ ਹੈ?
ਦੁੱਧ ਅਠਾਰਾਂ ਕਿਲੋ ਆ ਜੀ।
ਅਠਾਰਾਂ ਕਿਲੋ।
ਹਾਂਜੀ।
ਠੀਕ ਆ, ਪਿਛਲੇ ਸੂਏ ਕਿੰਨਾ ਦਿੱਤਾ?
ਪਿਛਲੇ ਸੂਏ ਨੇ ਬਾਈ ਕਿਲੋ ਕੱਢਿਆ ਵੀਰੇ।
ਬਾਈ ਕਿਲੋ।
ਹਾਂ, ਚੌਵੀ ਪੱਚੀ ਦੇ ਐਤਕੀ ਵੀ ਕੱਢ ਦੂਗੀ।
ਚੌਵੀ ਪੱਚੀ ਕੱਢ ਦੋ।
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਠੀਕ, ਤੇ ਬਾਈਆਂ ਨਾਲ ਸੰਪਰਕ ਕਰਿਓ ਤੇ ਤੋਰ ਕੇ ਦਿਖਾ ਦਿੰਦੇ ਇੱਕ ਵਾਰੀ। ਲੈ ਤੋਰਾ ਤਾਰਾ ਕਰ ਲਓ ਚੈੱਕ ਬਾਈ। ਦੁੱਧ ਦਾ ਵਧੀਆ ਰਿਕਾਰਡ ਹੈ, ਵਧੀਆ ਰਿਕਾਰਡ ਦੀ ਗਾਈਆਂ, ਅਮਰੀਕਨ ਐਚ ਐਫ ਦੀ ਬੈੜ ਆ, ਦੂਜੇ ਸੂਏ ਆ ਤੇ ਬਾਈਆਂ ਨਾਲ ਸੰਪਰਕ ਕਰਿਓ।
ਸਵੇਰੇ ਕਿ ਦੁਪਹਿਰੇ?
ਚੱਡਾ ਚੋੜਾ ਦਿਖਾ ਦੇ ਸਮਾਰ ਕੇ।
ਅੱਛਾ, ਹਾਂ।
ਤੇ ਠੀਕ। ਹਾਂ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ, ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।